ਲੈ ਵੀ ਮਿੱਤਰੋ, ਅੱਠ ਦਾ ਹੋ ਗਿਆ ਟਾਈਮ, ਸਵਾ ਅੱਠ ਹੋ ਗਏ ਨੇ। ਲਓ ਜੀ, ਚਾਹ ਬਣਾਉਣ ਵਾਲੇ ਸਪੈਸ਼ਲਿਸਟ ਪਹੁੰਚ ਚੁੱਕੇ ਅੱਠ ਵਜੇ ਉੱਠ ਕੇ। ਹਾਂਜੀ, ਅੱਠ ਵਜੇ ਅਜੇ ਤੇ ਪਹਿਲਾਂ ਜਾਵਾਂਗੇ ਇੱਥੇ ਮਿਸਤਰੀਆਂ ਦੀ ਚਾਹ ਦੇ ਚਾਹ ਦੇਣ, ਫਿਰ ਉਸ ਤੋਂ ਬਾਅਦ ਜਾਵਾਂਗੇ ਅਸੀਂ ਕੰਮ ਤੇ, ਜਿਹੜਾ ਸਾਡਾ ਕੰਮ ਜ਼ਰੂਰੀ ਆ। ਆਪਣਾ ਕੰਮ ਹੀ ਵੇਖਣਾ ਪੈਂਦਾ ਵੀ ਛੁੱਟੀਆਂ ਵੀ ਕਾਫੀ ਹੋ ਜਾਂਦੀਆਂ। ਤੇ ਚਾਹ ਪਹਿਲਾਂ ਲੈ ਜਾਈਏ। ਪੱਤੀ ਪਾਤੀ ਨਹੀਂ ਪਾਈ ਅਜੇ। ਹਾਂਜੀ, ਤੇ ਕਿਸੇ ਨੇ ਵਾਲਪੇਪਰ ਬਾਰੇ ਚਾਹੇ ਵੁੱਡ ਵਰਕ ਬਾਰੇ ਜਾਣਕਾਰੀ ਲੈਣੀ ਹੋਵੇ ਤੇ ਕੰਮ ਬਾਰੇ ਕੰਮ ਕਰਾਉਣਾ ਹੋਵੇ ਤੇ ਮੇਰਾ ਨੰਬਰ ਸਕਰੀਨ ਤੇ ਆ ਰਿਹਾ, ਤੇ WhatsApp ਤੇ ਮੈਸੇਜ ਕਰੇ, ਮੈਂ ਰਿਪਲਾਈ ਜ਼ਰੂਰ ਦਿਆਂਗਾ। ਕਿਸੇ ਵੀ ਤਰ੍ਹਾਂ ਥ੍ਰੀ ਡੀ ਵਗੈਰਾ ਵਾਲਪੇਪਰ ਲਾਉਣੇ ਹੋਣ ਵਧੀਆ ਵਧੀਆ, ਜਿਵੇਂ ਅੱਜ ਕੱਲ੍ਹ ਚੱਲਣ ਦੇ ਟ੍ਰੈਂਡਿੰਗ ਦੇ ਵਿੱਚ ਵਾਲਪੇਪਰ, ਥ੍ਰੀ ਡੀ ਫਲੈਕਸ board, ਤੇ ਕੋਈ ਵੀ ਤਰ੍ਹਾਂ ਦੀ ਡਾਊਨ ਸੀਲਿੰਗ ਵਗੈਰਾ ਕਰਨੀ ਹੋਵੇ, ਲੱਕੜ ਦਾ ਕੰਮ ਕਿਸੇ ਵੀ ਤਰ੍ਹਾਂ ਦਾ, ਤੇ ਮੇਰਾ ਨੰਬਰ ਸਕਰੀਨ ਤੇ ਆ ਰਿਹਾ ਤੇ ਮੇਰੇ ਨਾਲ ਜ਼ਰੂਰ ਗੱਲਬਾਤ ਕਰੇ। ਲਓ ਜੀ, ਕਰਤਾ ਰੂਮ ਕੰਪਲੀਟ। ਤਿੰਨ ਦੀਵਾਰਾਂ ਲਾ ਤੀਆਂ ਕਲਰ ਦੀਆਂ, ਇੱਕ ਲਾਤੀ ਕਲਰ ਦੀ। ਕਿਵੇਂ ਦਾ ਲੱਗਾ ਵਰਕ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲਓ ਜੀ, ਆਹ ਵਾਲਪੇਪਰ ਖੋਲਾਂਗੇ ਆਪਾਂ। ਕੋ ਥੱਲੇ ਹੇਠਾਂ ਜਗ੍ਹਾ ਨਹੀਂ ਹੈਗੀ, ਖੋਲ ਕੇ ਤੇ ਇੱਥੇ ਆਪਾਂ ਸੈਟਿੰਗ ਕਰਕੇ ਫਿਰ ਲੈ ਜਾਣੀ ਹੇਠਾਂ ਤੇ ਕਮਰਾ ਤਿਆਰ ਕਰਕੇ ਦਿੰਨੇ ਇੱਕ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ। ਅੱਜ ਪਹੁੰਚੇ ਆਪਾਂ ਦਾਬਾ ਵਾਲੀ ਅਲੀਵਾਲ ਰੋਡ ਤੇ, ਤੇ ਇੱਥੇ ਕਮਰੇ ਤਿਆਰ ਕਰਨੇ ਇੱਕ ਦੋ, ਨਾਲ ਇੱਕ ਦੋ ਮੁੰਡੇ ਆਏ ਆਪਣੇ ਨਾਲ, ਤੇ ਆ ਗੁਰਲਾਲ ਦਾ ਉਸਤਾਦ ਤੇ ਤੇ ਵਾਲਪੇਪਰ ਤਿੰਨ ਕੁ ਹੈਗੇ, ਤਿੰਨ, ਇੱਕ ਦੋ ਤਿੰਨ। ਬਾਕੀ ਦੇਖਦੇ ਪ੍ਰਿੰਟ ਕਿੱਦਾਂ ਦੇ ਪ੍ਰਿੰਟ ਕੀਤੇ ਨਾ, ਜਿਹੜੇ ਜਿਹਨੇ ਸਿਲੈਕਟ ਕੀਤੇ ਉਹ ਕਢਾ ਕੇ ਲਿਆਏ ਆਪਾਂ ਹੁਣ। ਔਰ ਰੋੜੇ ਰਾਲੇ ਜਿਹੇ ਬੜੇ, ਮੈਂ ਕਿਹਾ ਖੋਲ ਕੇ ਇਹਨਾਂ ਨੂੰ ਦੇਖ ਲਈਏ। ਨਾਲੇ ਆ ਰੋੜੇ ਕਾਫੀ, ਮੈਂ ਸਫਾਈ ਕਰਕੇ ਤੇ ਖੋਲ ਲੈਣੇ ਉੱਦਾਂ ਦੇ, ਤੇ ਖਰਾਬ ਨਾ ਹੋ ਜਾਏ। ਲਓ ਜੀ, ਪ੍ਰਿੰਟ ਵਿਛਾ ਲਿਆ ਕੋਠੇ ਤੇ, ਉੱਪਰੋਂ ਕਰਾਂਗੇ ਕਟਿੰਗ।
ਆ ਵਿੰਗਾ ਹੋ ਗਿਆ ਨਾ ਬਾਅਦ ਚ ਇਹਨੇ ਘੜੀ
ਲੈ ਵੀ ਇੱਕ ਇੱਕ ਆਹ ਪ੍ਰਿੰਟ ਵਾ,
ਟਾਈਮ ਨਾ ਹੌਲੀ ਟਾਈਮ ਮੈਂ ਕਹਿਣਾ ਹੌਲੀ
ਉੱਪਰੋਂ ਘੜੀ ਜਾਣਾ ਇਹਨੇ ਬਾਅਦ ਚ।
ਮੰਨਦੇ ਨਹੀਂ ਕਿਸੇ ਦਾ ਕਹਿਣਾ ਯਾਰ, ਜਿੱਦਾਂ ਉਹ ਕਹਿੰਦਾ ਸਹੀ ਕਰਕੇ ਮਿਲਦੇ ਯਾਰ।
ਹੌਲੀ ਹੌਲੀ ਚਾਹੀਦੀ ਹੈ ਨਾ, ਸਪੀਡ ਬਹੁਤ ਬਣ ਜਾਂਦੀ। ਮੈਂ ਤਾਂ ਹੀ ਹੌਲੀ ਹੌਲੀ ਚਲਾਉਂਦੇ
ਸਪੀਡ ਨਹੀਂ ਆ, ਜਿੱਦਾਂ ਵਿੰਗਾ ਹੋ ਗਿਆ ਨਾ।
ਇੱਥੋਂ ਪਾ ਲਾ ਆਸਤੇ ਆਸਤੇ ਪਿਛਾਂਹ ਕਰ ਜੋ, ਪਿਛਾਂਹ ਕਰ ਜੋ ਏਦਾਂ ਇੱਥੇ ਆ।
ਇਹ ਆ ਆ ਜਾ ਪ੍ਰਿੰਟ, ਇਹਦੀਆਂ ਤਿੰਨ ਦੀਵਾਰਾਂ ਵਾ, ਜਿਹੜਾ ਪਹਿਲਾਂ ਖੋਲ੍ਹਿਆ ਉਹਦੀ ਇੱਕ ਦੀਵਾਰ ਵਾ। ਰੈਡੀ ਕਰਕੇ ਤੁਹਾਨੂੰ ਦਿਖਾਉਂਦੇ ਆ।
ਭੁੱਲ ਜਾਂਦਾ ਮੈਂ ਮਨਿੰਦਰ ਨਾਂ।
ਅਮਨਿੰਦਰ, ਆ ਚਾਹ ਪੀ ਲਾ, ਆ ਜਾ ਅਮਨਿੰਦਰ, ਚਾਹ ਪੀ ਲਓ ਬਈ, ਆ ਜਾਓ।
ਮਨਿੰਦਰ ਸਿੰਘ।
ਆ ਜਾ ਓਏ ਰਾਹੁਲ, ਚਾਹ ਪੀ ਲਾ ਯਾਰ। ਧੁੱਪ ਬੜੀ ਕੜਾਕੀ ਲੱਗੀ ਅੱਜ ਕੱਲ੍ਹ, ਮੌਸਮ ਬੜਾ ਖਰਾਬ ਹੈ ਕਈ ਜਗ੍ਹਾ ਤੇ, ਕਹਿੰਦੇ ਮਤਲਬ ਗਲੇ ਵੀ ਕਾਫੀ ਪਏ।
ਇੱਥੇ ਚਾਦਰਾਂ ਗੋਪੀ ਜਾਰੀਆਂ ਪਾਉਂਦੇ, ਚਾਦਰਾਂ ਪਾਉਂਦੇ ਜਾ ਰਹੇ ਇੱਧਰ।
ਹੈਂ, ਇਹ ਪਿੰਡ ਹੈਗਾ ਦਾਬਾਂ ਵਾਲੀ। ਦਾਬਾਂ ਵਾਲੀ ਸੁੱਖਿਆ ਹੈ?
ਦੱਬਾ ਵਾਲਾ। ਹਾਂਜੀ। ਦੱਬਾ ਵੱਡਾ ਦੱਬਾ ਵਾਲਾ।
ਦੋ ਨਾ ਦਾਬਾਂ ਵਾਲੀ, ਵੱਡਾ। ਅੱਛਾ, ਦੋ ਦਾਬਾਂ ਵਾਲੇ, ਇੱਕ ਵੱਡਾ ਤੇ ਇੱਕ ਛੋਟਾ। ਆਪਾਂ ਵੱਡੇ ਖਲੋਤੇ ਹਾਂ। ਇਹ ਵੱਡੇ ਦਾਬਾਂ, ਇਹ ਵੱਡੇ ਦਾਬਾਂ ਵਾਲੀ ਆਪਾਂ ਆਏ ਆ। ਆ ਗੁਰਦੁਆਰਾ ਸਾਹਿਬ ਦੇ ਲਾਗੇ ਘਰ ਵਾ। ਆਹ ਕਮਰਾ ਵਾ। ਕਮਰੇ ਦੀ ਲੁੱਕ ਚੈੱਕ ਕਰੋ ਪਹਿਲਾਂ ਤੇ ਬਾਅਦ ਚ ਕਮਰਾ ਤੁਹਾਨੂੰ ਤਿਆਰ ਹੋ ਕੇ ਦਿਖਾਉਂਦੇ ਆ ਕਿੱਦਾਂ ਦਾ ਕਮਰਾ ਤਿਆਰ ਹੋਊਗਾ। ਹੈਂ,
ਉਹ ਵੱਡਾ ਨਾ ਕਹਿ ਉਹ ਇੱਧਰ ਨੂੰ ਇੱਧਰ ਨੂੰ
ਧਿਆਨ ਨਾਲ, ਧਿਆਨ ਨਾਲ ਯਾਰ,
ਇੱਕ ਉਹਦੇ ਤੇ ਉਹ ਕੰਧ ਦੇ ਨਾਲ ਵੜ ਜਾਣਾ ਇੱਥੇ ਗੁਲਾਮ ਤਾਂ ਲੰਬਾ ਨਹੀਂ ਵਿੱਚ ਵੜ ਜਾਂਦਾ, ਉਹ ਠੀਕ ਹੈ ਲੰਬਾ।
ਲੰਮਾ ਵੀ ਗਲੂ ਵੀ ਕਰਤਾ ਮਿਕਸ। ਲਓ ਜੀ, ਸਮੋਸੇ ਆ ਗਏ ਪਹਿਲਾਂ। ਮੈਂ ਕਿਹਾ ਸਮੋਸੇ ਖਾ ਲਈਏ, ਫਿਰ ਕੰਮ ਸ਼ੁਰੂ ਕਰਦੇ ਹਾਂ ਪਹਿਲਾਂ। ਕਿਉਂ ਜੰਗਲ, ਕੀ ਸੋਚਣੇ ਆ?
ਕੁਝ ਨਹੀਂ ਸੱਜਣਾ।
ਉਹਦੇ ਨਾਲ ਲੱਗਾ ਹੈ ਗਲੂ ਜਿਹਾ ਵਗੈਰਾ
ਲੱਗਾ ਲੱਗਾ। ਲਾ ਲਾ ਲਾ।
ਲੱਗਦਾ ਨਹੀਂ ਲਾਇਆ ਹੁਣ।
ਲੱਗਾ ਸਾਲਾ
ਹੈਂ, ਮਾਰਨਾ ਇੱਕ ਵਾਰ ਮੈਂ ਕਿਹਾ ਪੱਟ ਦਿੰਦਾ ਮੈਂ ਪਹਿਲਾਂ। ਲੈ ਵੀ ਆਹ ਦੀਵਾਰ ਲੈ ਆਤੀ ਆਪਾਂ, ਇੱਕ ਕੰਪਲੀਟ ਕਰਤੀ ਹੈ ਤੇ ਬਾਕੀ ਤਿੰਨ ਦੀਵਾਰਾਂ ਇੱਕ ਕਲਰ ਦੀਆਂ ਆ ਵੀ, ਆ ਵੀ ਤੇ ਆ ਵੀ। ਤੇ ਥੱਲੇ ਜੋੜ ਲੱਗਦਾ ਤੁਹਾਨੂੰ ਪਤਾ ਹੀ ਹੈ। ਇਹ ਜਿਹੜੀ ਇਹਦੀ ਹਾਈਟ ਹੁੰਦੀ ਨਾ, ਦਸ ਫੁੱਟ ਹੀ ਨਿਕਲਦੀ ਹੈ। ਵੱਧ ਤੋਂ ਵੱਧ ਕੋਈ ਸਾਢੇ ਦਸ ਕੱਢ ਦਿੰਦਾ, ਅਵਲ ਤੇ ਦਸ ਹੀ ਨਿਕਲਦੀ ਹਾਈਟ ਇਹਦੀ।
ਧਿਆਨ ਨਾਲ ਚੜ੍ਹ ਬਾਅਦ ਬਾਅਦ
ਜੇ ਕਿਸੇ ਨੇ ਕੰਮ ਕਰਾਉਣਾ ਵਾ ਤੇ ਮੇਰੇ WhatsApp ਤੇ ਨੰਬਰ ਤੇ, ਮੈਂ ਸਕਰੀਨ ਤੇ ਨੰਬਰ ਆ ਰਿਹਾ ਵਾ, ਤੇ ਕਾਲ ਕਰ ਸਕਦਾ ਵਾ। ਇੱਦਾਂ ਥ੍ਰੀ ਡੀ ਵਗੈਰਾ ਜਿੱਦਾਂ ਦੇ ਡਿਜ਼ਾਈਨ ਆਖੋਗੇ ਬਣ ਜਾਣਗੇ। ਨਾਲ ਚਿੰਕਲ ਉਸਤਾਦ ਸਾਡਾ ਇੱਧਰ ਜਵਾਨ ਲਾ ਰਿਹਾ ਫੈਵੀਕੋਲ ਕੰਧ ਨੂੰ। ਭੇਂ ਭੇਂ ਕੇ ਚਿੰਕਲ।
ਗੋਤੇ ਦੇ ਜਾਂਦਾ ਹੈ, ਗੋਤੇ ਦੇ ਦੇ ਕੇ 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 ਕੇ
ਹੈਂ, ਹੂੰ
ਜੇ ਬੱਚੇ ਆ ਗਈਆਂ ਗਲੀਆਂ ਮੰਮੀ ਦੇ ਨਾਲ
ਇਹਨੂੰ ਪੇਪਰ ਨੂੰ ਲਾ ਦੇਣਾ ਥੋੜਾ ਗਲੂ,
ਹੈ।
ਪੇਪਰ ਨੂੰ ਗਲੂ ਲਾ ਦੇਣਾ।
ਪੇਪਰ ਨੂੰ ਲਾਦਾ ਲਾ ਦੇਣੀ ਹੋਰ।
ਕਈ ਐਲਫੀ ਨਾਲ ਲਾਉਂਦੇ, ਪਰ ਆਪਾਂ ਲਾ ਰਹੇ ਹਾਂ ਫੈਵੀਕੋਲ ਦੇ ਨਾਲ। ਫੈਵੀਕੋਲ ਨਾਲ ਹੀ ਥੋੜਾ ਮਜ਼ਬੂਤ ਜ਼ਿਆਦਾ ਹੁੰਦਾ ਕੰਮ।
ਹੋਰ ਜਾਣਾ ਪਰਾਂ ਨਿਕਲ। ਇਹ ਗਲੂ ਲੱਗਦਾ ਭਾਈ, ਇਹ ਗਲੂ ਲਾ।
ਮੈਂ ਵੀ ਦੁਕਾਨ ਤੇ ਇਦਾਂ ਕਰਦਾ ਘੁੰਮਿਆ ਵੀ ਕੀ ਆ ਹੁੰਦਾ ਆ।
ਹੂੰ
ਹਾਂਜੀ, ਆਹ ਲੋਕ ਕਹਿੰਦੇ ਨੇ।
ਲਓ ਜੀ, ਕਰਤਾ ਰੂਮ ਕੰਪਲੀਟ। ਤਿੰਨ ਦੀਵਾਰਾਂ ਲਾਤੀਆਂ ਕਲਰ ਦੀਆਂ, ਇੱਕ ਲਾਤੀ ਕਲਰ ਦੀ। ਕਿਵੇਂ ਦਾ ਲੱਗਾ ਵਰਕ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀ ਚਿੰਕਲ ਨੇ ਇੱਥੇ ਡਾ ਤਾ ਘੱਟਾ, ਵੇਖੋ ਕਿੱਦਾਂ ਹੈ। ਉਹ ਕਟਿੰਗ ਕਰਨ ਡਿਆ ਥੱਲੇ ਥੱਲੇ, ਜਿਵੇਂ ਸਕਰਟਿੰਗ ਕੱਟਣੀ ਪੈਣੀ ਇਹਨੂੰ ਥੱਲੇ। ਅੱਗੇ ਕੱਟ ਕੇ ਗਏ ਸੀ, ਪਰ ਇਹਨਾਂ ਲੈਵਲ ਕਰਕੇ ਫਿਰ ਉੱਚੀ ਕਰਤੀ ਹੈਂ। ਕੀ ਕਰਾਂ ਇਧਰ ਆਣ ਕੇ? ਓਹੋ ਹੋ, ਬੱਲਾ ਕੱਟਾ ਵੇ, ਓਏ ਹੋਏ, ਲੱਭਣੇ ਕੋਈ ਡਿਆ। ਜਾ ਰਹੇ ਆਪਾਂ ਘਰ ਨੂੰ, ਹਨੇਰਾ ਕਾਫੀ ਹੋ ਗਿਆ। ਇਧਰ ਬਿੱਲੀਆਂ। ਮੋਟਰਸਾਈਕਲ ਬੰਦ ਹੋਣ ਪੈਣ ਡਿਆ। ਟਾਈਮ ਹੋ ਗਿਆ ਅੱਠ ਸਾਢੇ ਅੱਠ ਵਜੇ ਦਾ। ਲਓ ਜੀ, ਪਹੁੰਚ ਗਏ ਆਪਾਂ ਘਰ, ਹੁਣੇ ਪਹੁੰਚੇ ਹਾਂ। ਦੀਆਂ ਸਬਜ਼ੀ ਲੈ ਗਏ ਥੋੜੀ ਬਹੁਤ। ਹਾਂਜੀ, ਇੱਧਰ ਕਿੰਨਾ ਰੈਸਟ ਕਰ ਰਹੀ। ਚਲੋ ਰੋਟੀ ਪਾਣੀ ਕਰੀਏ ਫਿਰ, ਖਾਈਏ ਪੀਏ ਰੋਟੀ ਪਾਣੀ।
ਬਣਾਈ।
ਰੋਟੀ ਪਾਣੀ ਖਾਈਏ, ਫਿਰ ਮਿਲਦੇ ਹਾਂ ਤੁਹਾਨੂੰ ਫਿਰ। ਅਸੀਂ ਵੀ ਨਹਾ ਧੋ ਲਈਏ ਫਿਰ।